ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਈਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ। ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ ਦੁੱਧ ਪੀਣ ਵਾਲੇ ਸੌਦੇ ਤੇ ਜਮਾਂ ਵਾਜਬ ਰੇਟ ਦੇ ਵਿੱਚ। ਤੋਰ ਕੇ ਦਿਖਾਵਾਂਗੇ, ਸਾਰਾ ਰੇਟ ਪੁੱਛਾਂਗੇ, ਸਾਰੀ ਜਾਣਕਾਰੀ ਬਾਈ ਜੀ ਤੋਂ ਲਵਾਂਗੇ, ਗੱਲਬਾਤ ਕਰਾਵਾਂਗੇ, ਕਿਹੜਾ ਸੂਆ ਜਾਂ ਕੀ ਜਾਤ ਬਰੀਡ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂ ਬੂਟੇ ਠੀਕ ਠਾਕ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਬਾਈ ਬਾਈ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਬਾਈ, ਪਿੰਡ ਆਪਣਾ ਜੀ?
ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਓਕੇ, ਨੇੜੇ ਆਪਣੇ ਤਾਪਾ ਮੰਡੀ ਤੇ ਇਧਰੋਂ ਭਦੌੜ। ਓਕੇ ਜੀ,
ਹਾਂਜੀ, ਰਾਮਪੁਰਾ ਮੰਡੀ ਵੀ ਨੇੜੇ ਰਹੀ।
ਓਕੇ। ਤੇ ਜਿਹੜਾ ਆਪਾਂ ਹੁਣ ਪਸ਼ੂ ਇੱਕ ਅੱਧਾ ਲਿਆਉਣੇ ਆ ਹਨਾ, ਵੀ ਲਿਆਉਣੇ ਸਾਫ ਸੁਥਰਾ, ਕਿਵੇਂ ਰਹਿੰਦਾ ਰਿਸਪੌਂਸ ਆਪਣੀ ਵੀਡੀਓ ਦਾ
ਹਾਂ ਵੀਰੇ। ਹਾਂ ਹਾਂ, ਸਾਫ ਰਿਸਪੌਂਸ ਬਹੁਤ ਵਧੀਆ ਵੀਰੇ, ਆਪਣੀ ਦੂਜੇ ਫੋਨ ਤੇ ਵੈੜ ਵਿਕ ਗਈ ਸੀਗੀ ਉਹ।
ਜਿਹੜੀ ਉਹਦੇ ਆਪਾਂ ਚਵਾਈ ਲਾਈਵ ਕਰਕੇ ਪਾਈ?
ਹਾਂਜੀ, ਲਾਸਟ ਬਾਈ ਪਾਈ ਸੀ।
ਓਕੇ ਜੀ। ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ ਆ?
ਅੱਜ ਦੋ ਵੈੜਾਂ ਦਿਖਾ ਰਹੇ ਆ ਬਾਈ ਜੀ, ਇੱਕ ਤੋਕੜ ਗੱਭਣ, ਇੱਕ ਸੱਜਰ।
ਅੱਛਾ, ਤੋਕੜ ਗੱਭਣ, ਖਾਲੀ ਤੋਕੜ।
ਆ ਵੀਹ ਵੀਹ ਦਿਨਾਂ ਦਾ ਟੀਕਾ ਦੱਸਿਆ ਮਾਲਕਾਂ ਨੇ ਭਰਿਆ।
ਚਲੋ ਉਹ ਤਾਂ ਖਾਲੀ ਵਿੱਚ ਹੀ ਆ ਗਈ ਨਾ।
ਹਾਂ
ਬਾਈ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੇ ਨੇ, ਕਿਹੜਾ ਸੂਆ ਸੂਈ ਵੀ, ਕਦੋਂ ਸੂਈ ਹੈ?
ਵੀਰ ਜੀ, ਇਹ ਮਾਲਕਾਂ ਨੇ ਆਪਾਂ ਨੂੰ ਤੀਜਾ ਸੂਆ ਕਹਿ ਕੇ ਦਿੱਤੀ ਆ।
ਹੂੰ
ਅਗਲਾ ਆਪਦਾ ਆਉਣ ਵਾਲਾ ਬੰਦਾ ਗਿੱਸ ਲਾ ਲੇ।
ਵੀ ਜਿਹੜਾ ਮਰਜ਼ੀ ਮੰਨ ਲੈ, ਚੌਥਾ ਮੰਨ ਲੈ, ਜਿੰਨੇ ਮਰਜ਼ੀ ਮੰਨ ਲੈ।
ਹਾਂ, ਚੌਥਾ ਮੰਨ ਲੇ, ਪੰਜਵਾਂ ਮੰਨ ਲੇ, ਜੋ ਮਰਜ਼ੀ।
ਤੇ ਕਿੰਨਾ ਬਾਈ, ਕਦੋਂ ਸੂਈ ਹੈ ਇਹ?
ਇਹਨੂੰ ਪੰਜ ਤੋਂ ਛੇ ਦਿਨ ਹੋ ਗਏ ਵੀਰੇ ਸੂਈ ਨੂੰ।
ਦੁੱਧ ਹੁਣ ਕਿੰਨਾ?
ਬਾਰਾਂ ਕਿਲੋ ਬੋਲਾ ਤਿਆਰ, ਰੈਡੀ,
ਜਮਾ ਰੈਡੀ। ਮਗਰ ਕੀ ਆ ਗਿਆ ਜੀ?
ਮਗਰ ਬੱਸਾ।
ਬੱਚਾ। ਧਾਰਾ ਧੂਰਾਂ ਦੀ ਫਿਰ ਇੱਕ ਨੰਬਰ ਆ।
ਹਾਂਜੀ, ਇੱਕ ਨੰਬਰ ਆ ਬਾਈ ਜੀ।
ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਦੁੱਧ ਫਿਰ ਕਿੰਨਾ ਕੁ ਦੇ ਦੂ? ਢਾਂਚਾ ਤਾਂ ਵੱਡਾ ਆ ਗਿਆ ਜੀ।
ਢਾਂਚਾ ਵੱਡਾ ਵੀਰੇ, ਇਹ ਜਿਹਾ ਵਿਹੜਾ ਅਠਾਰਾਂ ਉੱਨੀ ਲੀਟਰ ਦੁੱਧ ਤਾਂ ਆਮ ਹੀ ਤੁਹਾਨੂੰ ਪਤਾ।
ਓਕੇ, ਜਾਇਜ਼ ਆ ਗੱਲਬਾਤ। ਤੇ ਬਾਕੀ ਦਾ ਨਾੜਾਂ ਵਗੈਰਾ ਹਵਾਨੇ ਦੀ ਪੂਰੀਆਂ।
ਕੋਈ ਬੰਦਾ ਸੋਢੀ ਮੰਨ ਕੇ ਨਾ ਆਵੇ, ਵੈੜ ਬਹੁਤ ਵੱਡੀ ਹੈਗੀ।
ਹੂੰ ਹੂੰ ਬਾਈ ਦੀਆਂ ਗੱਲਾਂ ਜਮਾ ਸਿੱਧੀਆਂ ਤੇ ਜਾਇਜ਼ ਆ ਜੀ। ਕਹਿੰਦਾ ਭਾਵੇਂ ਚੌਥਾ ਮੰਨ ਲਏ ਕੋਈ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਆਪਾਂ ਪਰ ਤੀਜਾ ਕਹਿ ਕੇ ਲਿਆਂਦੀ ਆ ਹਨਾ, ਤੀਜਾ ਕਹਿ ਕੇ ਦਿੱਤੀ ਆ ਬਾਈ ਨੂੰ, ਸੌਰੀ।
ਹਾਂ ਵੀਰੇ,
ਆਹ ਦੇਖੋ ਜੀ, ਥਣ ਲੇਵੇ ਦੀ ਸਾਫ਼ ਆ। ਹੂੰ ਬਾਕੀ ਦੀ ਗੱਲ ਸਾਰੇ ਕੱਦ ਕਾਠ ਫੁੱਲ ਹਨਾ ਬਾਈ, ਤੇ ਬਾਕੀ ਸੀਲ ਸਾਊ ਪੂਰੀ ਆ ਜੀ। ਮੋੜ ਲਿਓ, ਕੁਆਲਿਟੀ ਕਰੋ ਚੈੱਕ। ਬਾਈ ਦਾ ਕੱਦ ਵੀ ਛੇ ਫੁੱਟ, ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ।
ਲੈ ਬੂਟੇ, ਸੀਲ ਠੰਡੀ ਤਾਂ ਇੰਨੀ ਆ।
ਹੂੰ
ਲੈ
ਤੇ ਰੇਟ ਵੀ ਬਾਈ ਇਹਦਾ ਜਮਾ ਜਾਇਜ਼ ਹੋਣ ਵਾਲਾ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਕਿਹਾ ਦੇਖੋ, ਭਾਵੇਂ ਦੀ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾ ਮਾਰ ਦਿਓ।
ਲੈ
ਆਹ ਦੇਖੋ, ਬੀਹੀ ਚ ਖੜੀ ਆ ਹੁਣ ਬੈੜ। ਲਿਆਓ ਜੀ, ਓਕੇ ਲੈ ਚਲੋ। ਆਹ ਦੇਖੋ ਜੀ, ਸਾਈਜ਼ ਚੰਗਾ, ਬਰੀਡ ਚੰਗੀ। ਬਾਕੀ ਦਾ ਜੱਜਮੈਂਟ ਤੁਸੀਂ ਆਪਦੀ ਆਪ ਵੀ ਕਰ ਲੈਣੀ ਆ। ਵਿਹੜੇ ਬੀਹੀ ਦੇ ਵਿੱਚ ਖੜਾ ਕੇ ਬਾਈ ਨੇ ਧਾਰਾ ਮਾਰਤੀਆਂ। ਰੇਟ ਪੁੱਛਦੇ ਆ ਕੀ ਆ, ਫਿਰ ਆਪਾਂ ਤੁਹਾਨੂੰ ਤੋਕੜ ਚੈੱਕ ਕਰਾਵਾਂਗੇ। ਠੀਕ ਆ ਜੀ, ਵੱਡੇ ਸਾਈਜ਼ ਦੀ ਆ ਗਈ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਪੁੱਛਦੇ ਆ ਜੀ।
ਆ ਦੇਖੋ, ਕੀ ਰੇਟ ਆ ਗਿਆ ਬਾਈ?
ਬੂਟੇ ਇਹ ਜਿਹੀਆਂ ਵਹਿੜਾਂ ਦਾ ਮੁੱਲ ਲੋਕ ਸੱਠ ਬਾਹਠ ਹਜ਼ਾਰ ਰੁਪਇਆ ਕਰੀ ਜਾਂਦੇ, ਆਪਾਂ ਅਠਵੰਜਾ ਹਜ਼ਾਰ ਦੀ ਵਹਿੜ ਦੇ ਦੇ।
ਕਿੰਨੇ ਦੀ ਜੀ?
ਅਠਵੰਜਾ ਹਜ਼ਾਰ ਦੀ ਵਹਿੜ।
ਅਠਵੰਜਾ ਦੀ, ਪੰਜਾਹ ਤੇ ਅੱਠ ਦੀ।
ਹਾਂ ਹਾਂਜੀ।
ਓਕੇ, ਤੇ ਹੁਣ ਦੋ ਨੰਬਰ ਤੋਕੜ ਵੀਰੇ।
ਤੋਕੜ ਗੱਭਣ ਹੋਈ।
ਓਕੇ।
ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਆ ਵੀਰੇ।
ਓਕੇ ਜੀ।
ਦਸ ਮੰਨ ਕੇ ਕੋਈ ਵੀ ਬੰਦਾ ਸੌਦਾ ਕਰ ਲੇ।
ਤੇ ਕਿੰਨਾ ਹੁਣ ਕਿੰਨੇ ਦਿਨ ਹੋ ਗਏ ਟੀਕਾ ਲਵਾਏ ਨੂੰ ਇਹਦੇ?
ਇਹਦੇ ਵੀਹ ਦਿਨਾਂ ਦਾ ਮਾਲਕਾਂ ਨੇ ਦੱਸਿਆ ਹੈਗਾ।
ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਹੂੰ ਹਾਂ ਵੀਰੇ।
ਤੇ ਦੁੰਨੀ ਵੇਲੀ ਬਾਈ ਵਧੀਆ ਮਿਲਦੀ ਆ? ਓਕੇ, ਜਮਾ ਥਣਾ ਥੁਣਾ ਦੀ ਓਕੇ ਆ ਫਿਰ?
ਓਕੇ ਹੈ ਬਾਈ ਜੀ।
ਦਸ ਲੀਟਰ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਹਾਂ, ਦਸ ਲੀਟਰ ਮੰਨ ਕੇ ਜਿਹੜਾ ਮਰਜ਼ੀ ਆ ਜੀ।
ਤੇ ਸੂਆ ਪਹਿਲਾ ਸੂਈ ਵੀ ਹੈ?
ਪਹਿਲਾ ਸੂਈ ਹੋਈ ਆ ਵੀਰੇ, ਦੂਜੇ ਵਾਸਤੇ।
ਦੂਜੇ ਸੂਏ ਵਾਸਤੇ ਵੀਹ ਦਿਨਾਂ ਦਾ ਬਾਈ ਕਹਿੰਦਾ ਟੀਕਾ ਲੱਗਿਆ ਵਾ ਇਹਦੇ। ਹੈ ਚੰਗਾ ਜੀ ਤੇ ਬਰੀਡ ਪੂਰੀ ਚੰਗੀ। ਮੋੜ ਲਿਓ ਜੀ। ਆ ਦੇਖੋ, ਚੌੜ ਵੱਧ ਕਰਦੀ ਆ। ਆ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਤੇ ਬਾਕੀ ਦੀ ਗੱਲ ਵੀਰੇ, ਥਣ ਲੇਵੇ ਦੀ ਸਾਫ਼, ਦੁੱਧ ਦਸ ਕਿਲੋ। ਇਹਦਾ ਕੀ ਰੇਟ ਆ ਗਿਆ ਜੀ?
ਇਹਦਾ ਵੀਰੇ ਛੱਤੀ ਹਜ਼ਾਰ ਰੁਪਈਆ ਮੁੱਲ।
ਛੱਤੀ ਹਜ਼ਾਰ ਰੁਪਇਆ।
ਹਾਂ
ਤੇ ਦਸ ਕਿਲੋ ਦੁੱਧ ਮਿਲ ਜੂ ਛੱਤੀ ਹਜ਼ਾਰ ਚ, ਚੰਗੀ ਹੈ ਜੀ।
ਹਾਂ ਵੀਰੇ।
ਪੂਰੀ ਇੱਕ ਨੰਬਰ ਆ ਜੀ। ਬਾਕੀ ਦੀ ਗੱਲ, ਦੋ ਬੈੜਾ ਸੀ ਦੋਨੇ ਤੁਹਾਨੂੰ ਚੈੱਕ ਕਰਾ।
ਤੋਰ ਕੇ ਆਪਾਂ ਦੇਖੋ, ਥੋੜੀ ਚੌੜ ਵੱਧ ਕਰਦੀ ਹੈ।
ਓਕੇ, ਤੇ ਨੰਬਰ ਬੋਲਿਓ ਜੀ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਬਾਈ।
ਅਠਾਨਵੇਂ ਇੱਕ ਛਿਆਲੀ ਉੱਨੀ ਅੱਠ ਸੌ ਪਿੰਡ ਆਪਣਾ ਰਾਈ ਆ ਗਿਆ ਜੀ।
ਬਾਈ।
ਦੋ ਬੈੜਾਂ ਦੋਨੇ ਤੁਹਾਨੂੰ ਚੈੱਕ ਕਰਾਤੀਆਂ, ਛੱਤੀ ਹਜ਼ਾਰ ਤੇ ਅਠਵੰਜਾ ਹਜ਼ਾਰ। ਮਗਰ ਬੱਚਾ ਜੀ, ਬਾਰਾਂ ਕਿਲੋ ਤੇ ਦਸ ਕਿਲੋ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ।